ਪਿਛਲੇ ਕਾਫੀ ਅਰਸੇ ਤੋਂ ਗੱਲ ਚੱਲ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਭਾਵੇਂ ਪਰਸੈਂਟੇਜ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਪਿਛਲੀ ਵੇਰਾਂ ਕਾਰਗੁਜ਼ਾਰੀ ਇੰਨੀ ਮਾੜੀ ਨਹੀਂ ਸੀ ਜਿੰਨੀ ਕਿ ਕੁੱਲ ਮਿਲਾ ਕੇ ਸੀਟਾਂ ਦੇ ਵਿੱਚ ਜਿਹੜਾ ਪ੍ਰਗਟਾਅ ਹੋਇਆ ਸੀਗਾ। ਫੇਰ ਵਾਰ-ਵਾਰ ਗੱਲ ਚੱਲਦੀ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਤੇ ਸਤਿਕਾਰ ਹੈ ਨਾ ਸ਼੍ਰੋਮਣੀ ਅਕਾਲੀ ਦਲ ਦਾ, ਕੋਈ ਲੋਕ ਹੋਰ ਕਿਸੇ ਪਾਰਟੀ ਤੇ ਧਿੱਜਦੇ ਪ੍ਰਤੀਤ ਨਹੀਂ ਹੁੰਦੇ। ਇਸ ਕਿਸਮ ਦੀਆਂ ਗੱਲਾਂ ਬਾਤਾਂ ਸਾਡੇ ਤੱਕ ਪਹੁੰਚਦੀਆਂ ਨੇ ਅਤੇ ਹਾਲ ਹੀ ਵਿੱਚ ਆਪਾਂ ਅਕਸਰ ਕਹਿੰਦੇ ਹਾਂ ਕਿ ਮਾਲਵੇ ਦੀ ਰਾਜਨੀਤੀ ਜਿਹੜੀ ਸੀਟਾਂ ਜ਼ਿਆਦੇ ਨੇ ਪੰਜਾਬ ਦੇ ਬਾਕੀ ਹਿੱਸਿਆਂ ਦੇ ਮੁਕਾਬਲਤਨ, ਡਿਟਰਮਿਨ ਕਰਦੀ ਹੈ ਕਿ ਕੌਣ ਮੁੱਖ ਮੰਤਰੀ ਹੋਏਗਾ, ਕਿਹੜੀ ਪਾਰਟੀ ਭਾਰੂ ਰਹੇਗੀ। ਤੇ ਮਾਲਵੇ ਦੇ ਵਿੱਚੋਂ ਗਾਂਹ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਸੰਗਰੂਰ ਹੋਇਆ ਕਰਦਾ ਸੀ ਪਹਿਲਾਂ, ਜਾਂ ਬਠਿੰਡਾ ਜ਼ਿਲ੍ਹਾ ਜਿਹੜਾ ਕਿ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਗਾ, ਜਾਂ ਉਹਦੇ ਚੋਂ ਫਰੀਦਕੋਟ ਚੋਂ ਟੁੱਟ ਕੇ ਬਣੇ ਜ਼ਿਲ੍ਹੇ ਨੇ ਜਿਹੜੇ, ਇੱਥੇ ਜ਼ਿਆਦੇ ਸ਼੍ਰੋਮਣੀ ਅਕਾਲੀ ਦਲ ਭਾਰੂ ਰਿਹਾ ਸੀਗਾ। ਪਿਛਲੇ ਕੁਝ ਦਿਨ ਪਹਿਲਾਂ ਆਪਾਂ ਸਰਦਾਰ ਸਿਕੰਦਰ ਸਿੰਘ ਮਲੂਕਾ ਸਾਹਿਬ ਨਾਲ ਗੱਲਬਾਤ ਕੀਤੀ ਸੀਗੀ, ਉਹ ਪਾਰਟੀ 'ਚ ਵਾਪਸ ਆ ਗਏ ਨੇ ਔਰ ਉਹਨਾਂ ਦਾ ਕੱਲੀ ਕੱਲੀ ਗੱਲ ਤੁਹਾਨੂੰ ਯਾਦ ਹੀ ਹੈ, ਅਜੇ ਤਾਜ਼ੀ ਹੈ, ਕੱਲ੍ਹ ਪਰਸੋਂ ਕੀਤੀ ਆਪਾਂ। ਅਤੇ ਕਈ ਕਾਰਨ ਸਨ ਉਹਦੇ ਅਲੱਗਾ ਹੋਣ ਦੇ, ਉਹ ਕਹਿੰਦੇ ਮੈਂ ਤਾਂ ਅਲੱਗਾ ਨਹੀਂ ਸੀ ਹੋਇਆ, ਮੈਨੂੰ ਕੱਢਿਆ ਗਿਆ ਸੀਗਾ। ਲੇਕਿਨ ਦੂਜੀਆਂ ਪਾਰਟੀਆਂ ਦਾ ਕਹਿੰਦੇ ਮੈਂ ਗੇੜਾ ਮਾਰ ਆਇਆ, ਕਿਸੇ ਕੋਲੇ ਇੰਨਾ ਅਜੇ ਦਮਖਮ ਨਹੀਂ ਹੈ ਕਿ ਪੰਜਾਬ ਦੀ ਇਸ ਖੇਤਰੀ ਪਾਰਟੀ ਦਾ ਉਹ ਲੀਡ ਕਰ ਸਕਣ। ਸੁਖਬੀਰ ਸਿੰਘ ਬਾਦਲ ਢਿੱਡ ਦੇ ਮਾੜੇ ਨਹੀਂ ਹਨ ਦਾ ਅੱਗੇ ਬਿਆਨ ਸੀਗਾ, ਢਿੱਡ ਦੇ ਮਾੜੇ ਨਹੀਂ ਹਨ। ਖੈਰ, ਹੁਣ ਅੱਜ ਦੀ ਗੱਲਬਾਤ ਕਰਨੀ ਆਪਾਂ ਸਰਦਾਰ ਸਿਕੰਦਰ ਸਿੰਘ ਮਲੂਕਾ ਸਾਹਿਬ ਦੇ ਡਾਟਰ ਇਨ ਲਾਅ, ਉਹਨਾਂ ਦੀ ਨੂੰਹ ਜਿਹੜੇ ਕਿ ਸਾਬਕਾ IAS officer ਨੇ ਅਤੇ ਪੜ੍ਹਾਈ ਲਿਖਾਈ ਉਹਨਾਂ ਨੇ ਸਾਇੰਸ ਦੇ ਵਿੱਚ ਕੀਤੀ ਹੈ, masters in science and MPhil ਵਗੈਰਾ ਕੀਤੀ ਹੈ, ਬਹੁਤ ਤੀਖਣ ਬੁੱਧੀ ਦੇ ਮਾਲਕ ਨੇ ਉਹ। ਔਰ ਪਿਛਲੀਆਂ ਚੋਣਾਂ ਵਿੱਚ ਉਹਨਾਂ ਨੇ BJP ਦੀ ਟਿਕਟ ਤੇ ਚੋਣ ਲੜੀ ਸੀ ਬਠਿੰਡੇ ਤੋਂ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ ਆਉਣ ਵਾਲਾ ਕੱਲ੍ਹ BJP ਦਾ ਤਾਣਾ ਬਾਣਾ, BJP ਦਾ ਪ੍ਰਬੰਧਕੀ ਕੁਸ਼ਲਤਾ ਤੇ ਆਉਣ ਵਾਲੀਆਂ ਸੰਭਾਵਨਾਵਾਂ ਬਾਰੇ Parampal Kaur Maluka ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। Thank you, ਤੁਸੀਂ ਮੈਨੂੰ ਆਪਣੇ ਸਰੋਤਿਆਂ ਦੇ ਰੂਬਰੂ ਕਰਾ ਰਹੇ ਹੋ, ਬਹੁਤ ਬਹੁਤ ਧੰਨਵਾਦ।
ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਦੇ ਹੀ ਰਹਿੰਦੇ ਹਾਂ, ਖਾਸ ਕਰਕੇ ਬਠਿੰਡੇ ਬਾਰੇ ਤੇ ਅਕਾਲੀ ਰਾਜਨੀਤੀ ਬਾਰੇ, BJP ਬਾਰੇ ਕਰਦੇ ਰਹਿੰਦੇ ਹਾਂ, ਪਰ ਤੁਹਾਡੇ ਤੋਂ ਸ਼ੁਰੂ ਕਰਦੇ ਹਾਂ ਆਪਾਂ। ਪਿਛਲੀ ਚੋਣ ਤੁਸੀਂ ਲੜੀ, ਜਿੱਤ ਨਾ ਸਕੇ, ਤੁਹਾਡੇ ਫਾਦਰ ਇਨ ਲਾਅ ਮਲੂਕਾ ਸਾਹਿਬ ਵਾਪਸ ਮੁੜ ਆਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਉਹਨਾਂ ਨੂੰ ਅਸੀਂ ਵੀ ਸਵਾਲ ਕੀਤਾ ਸੀ, ਕਹਿੰਦੇ ਕਿ ਨਹੀਂ, ਉਹਨਾਂ ਦਾ ਆਪਣਾ ਫੈਸਲਾ ਹੈਗਾ, ਜੋ ਕਹਿਣਗੇ ਜੋ ਸੋਚਣਗੇ ਉਹ ਆਪਣੇ ਹਿਸਾਬ ਨਾਲ ਚੱਲਣਗੇ। ਪਰ ਤੁਹਾਡੀ ਵੀ ਇੰਟਰਵਿਊਜ਼ ਆ ਰਹੀਆਂ ਨੇ ਕਿ ਤੁਸੀਂ ਤੇ BJP ਨਾਲ ਰਹਿਣਾ ਚਾਹੁੰਦੇ ਹੋ, ਤੁਹਾਡੇ ਲਿਹਾਜ਼ ਨਾਲ ਸ਼੍ਰੋਮਣੀ ਅਕਾਲੀ ਦਲ ਵਿੱਚ ਤੁਸੀਂ ਨਹੀਂ ਜਾਣਾ, ਸਾਫ਼ ਤੁਸੀਂ ਗੱਲਾਂ ਕਰ ਰਹੇ ਹੋ, ਕਿਉਂ BJP ਨਾਲ ਬੱਝ ਕੇ ਰਹਿਣਾ ਚਾਹੁੰਦੇ ਹੋ?
ਇਸ ਕਰਕੇ ਜੀ, ਇਸ ਕਰਕੇ ਕਿਉਂਕਿ BJP ਦੀਆਂ ਜਿਹੜੀਆਂ ਪਲਾਨਸ ਹੈਗੀਆਂ, ਪਾਲਿਸੀਜ਼ ਹੈਗੀਆਂ, BJP ਨੇ ਬਹੁਤ ਕੁਝ ਕੀਤਾ ਭਾਰਤ ਦੇ ਵਾਸਤੇ। NRI ਵੀਰ ਜਦੋਂ ਹੁਣ ਆਪਣੇ ਦੇਸ਼ ਪਰਤਦੇ ਹੋਣਗੇ, ਵਾਪਸ ਪੰਜਾਬ ਜਾਂਦੇ ਹੋਣਗੇ, ਉੱਥੇ ਦੇਖਦੇ ਹੋਣਗੇ ਕਿ ਪਹਿਲਾਂ ਵਾਲਾ ਇਨਫਰਾਸਟ੍ਰਕਚਰ ਇੰਡੀਆ ਦਾ ਹੁਣ ਨਹੀਂ ਰਿਹਾ। ਸੋ ਬਹੁਤ ਚੇਂਜਸ ਆਈਆਂ, ਹਰ ਤਰ੍ਹਾਂ ਦੀਆਂ ਸਕੀਮਾਂ, ਫੋਰਨ ਕੰਟਰੀਜ਼ ਜਿਵੇਂ ਤੁਸੀਂ ਕੈਨੇਡਾ ਦੇ ਵਿੱਚ ਹੈਲਥ ਇੰਸ਼ੋਰੈਂਸ ਇੱਥੇ ਹੈਗੀ ਹੈ, ਇਸ ਤਰ੍ਹਾਂ ਦੀਆਂ ਸਕੀਮਾਂ ਉਹਨਾਂ ਨੇ ਇੰਡੀਆ ਦੇ ਵਿੱਚ ਲਾਗੂ ਕਰਨ ਦੀਆਂ ਕੋਸ਼ਿਸ਼ ਕੀਤੀਆਂ, ਆਯੁਸ਼ਮਾਨ ਭਾਰਤ ਵਰਗੇ ਕਾਰਡ ਵਗੈਰਾ। ਪਰ ਹੋ ਕੀ ਰਿਹਾ ਕਿ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਸਰਕਾਰ ਅਲਾਈਨਮੈਂਟ ਦੇ ਵਿੱਚ ਨਹੀਂ ਹੈਗੀ, ਸੈਂਟਰਲ ਗਵਰਨਮੈਂਟ ਦੀ ਹਰ ਸਕੀਮ ਨੂੰ ਅਪੋਜ਼ ਕਰ ਰਹੀ ਹੈ। ਇਸ ਕਰਕੇ ਪੰਜਾਬ ਦਿਨੋਂ ਦਿਨ ਪਿੱਛੇ ਰਹਿ ਰਿਹਾ ਹੈ। ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਧੱਸ ਰਹੇ ਹੈ ਔਰ ਤਿੰਨ ਸਰਕਾਰਾਂ ਪਿੱਛੇ ਜਿਹੜੀਆਂ, ਚਾਹੇ ਅਕਾਲੀ ਦਲ ਦੀ ਸੀ, ਚਾਹੇ ਉਹ ਕਾਂਗਰਸ ਦੀ ਸੀ, ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਸੀ ਕਿ ਮੈਂ ਨਸ਼ੇ ਖਤਮ ਕਰ ਦਿਆਂਗਾ। ਉਸ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸਨੇ ਵੀ ਇਹੀ ਮੁੱਦੇ ਚੱਕੇ ਸੀ, ਪਰ ਜਦੋਂ ਹੀ ਪਾਵਰ ਚ ਆਏ ਇਹਨਾਂ ਚੀਜ਼ਾਂ ਤੇ ਕੁਝ ਨਹੀਂ ਹੋਇਆ। ਨਾ ਨਸ਼ੇ ਹਟੇ, ਨਾ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ, ਨਾ ਹੀ ਇਹਨਾਂ ਨੇ ਕੋਈ ਕੇਂਦਰ ਸਰਕਾਰ ਦੀਆਂ ਅਜਿਹੀਆਂ ਸਕੀਮਾਂ ਇੱਥੇ ਲਾਗੂ ਕਰਨ ਦੀ ਕੋਸ਼ਿਸ਼ ਕਰੀ ਜਿਨ੍ਹਾਂ ਨਾਲ ਪੰਜਾਬ ਦੀ ਡਿਵੈਲਪਮੈਂਟ ਹੁੰਦੀ। ਸਗੋਂ ਹਰ ਸਕੀਮ ਨੂੰ ਤਰੋੜ ਮਰੋੜ ਕੇ ਔਰ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਚੱਲ ਰਹੀ ਹੈ, ਪੰਜਾਬ ਨੂੰ ਇੱਕ ਰਿਸੋਰਸ ਮੰਨ ਕੇ ਚੱਲ ਰਹੀ ਹੈ। ਜਿਹੜਾ ਵੀ ਖਰਚਾ ਉਹ ਦੂਜੇ ਸੂਬਿਆਂ ਦੇ ਵਿੱਚ ਆਪਣੀਆਂ ਇਲੈਕਸ਼ਨਾਂ ਤੇ ਕਰਦੀ ਹੈ, ਸਾਰੇ ਦਾ ਸਾਰਾ ਖਰਚਾ ਪੰਜਾਬ ਚੋਂ ਹੀ ਕਰਦੀ ਹੈ। ਉਹਨਾਂ ਦੀ ਜਿਹੜੀ ਸੈਂਟਰ ਦੀ ਟੀਮ ਸੀਗੀ ਆਮ ਆਦਮੀ ਪਾਰਟੀ ਦੀ, ਦਿੱਲੀ ਚੋਂ ਇਲੈਕਸ਼ਨਾਂ ਹਾਰ ਕੇ ਹੁਣ ਪੰਜਾਬ ਦੇ ਵਿੱਚ ਆ ਬੈਠੀ ਹੈ। ਭਾਵੇਂ ਰਾਘਵ ਚੱਢੇ ਦਾ ਵਿਆਹ ਹੋਵੇ, ਭਾਵੇਂ ਆਮ ਆਦਮੀ ਪਾਰਟੀ ਨੇ ਕੋਈ ਇਲੈਕਸ਼ਨਾਂ ਲੜਨੀਆਂ ਹੋਣ, ਸਾਰੇ ਦਾ ਸਾਰਾ ਖਰਚਾ ਪੰਜਾਬ ਦੇ ਸਿਰ ਪੈ ਰਿਹਾ। ਪੰਜਾਬ ਕਰਜ਼ੇ 'ਚ ਡੁੱਬ ਰਿਹਾ ਹੈ, ਕਿਸੇ ਦਾ ਕੋਈ ਭਲਾ ਨਹੀਂ ਹੋਇਆ, ਹਰ ਵਰਗ ਦੁਖੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਜਿਵੇਂ ਹਰਿਆਣਾ ਆਪਣੇ ਨਾਲੋਂ ਅੱਗੇ ਨਿਕਲ ਗਿਆ, ਯੂਪੀ ਆਪਣੇ ਨਾਲੋਂ ਅੱਗੇ ਨਿਕਲਦਾ ਜਾ ਰਿਹਾ ਹੈ, ਉੱਥੇ ਲਾਅ ਐਂਡ ਆਰਡਰ ਠੀਕ ਹੈ। ਆਪਣੇ ਜਿਹੜੇ ਇੰਡਸਟਰੀਲਿਸਟ ਹੈ ਯੂਪੀ ਨੂੰ ਸ਼ਿਫਟ ਹੋ ਰਹੇ ਹੈ, ਕੋਈ ਗਾਜ਼ੀਆਬਾਦ ਜਾ ਰਿਹਾ, ਕੋਈ ਗੁੜਗਾਉਂ ਜਾ ਰਿਹਾ। ਸੋ ਪੰਜਾਬ ਕਿਉਂ ਦਿਨੋਂ ਦਿਨ ਪਿੱਛੇ ਜਾਵੇ? ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਵੀ ਹੁਣ ਇੱਕ ਵਾਰੀ BJP ਦਾ ਸਾਥ ਦੇ ਕੇ ਦੇਖੇ, ਜਿਵੇਂ ਦੂਜੇ ਸੂਬਿਆਂ ਦੇ ਵਿੱਚ BJP ਨੂੰ ਲੋਕਾਂ ਨੇ ਅਜਮਾ ਕੇ ਦੇਖਿਆ ਔਰ ਉੱਥੇ ਡਿਵੈਲਪਮੈਂਟ ਹੋ ਰਹੀ ਹੈ। 4 ਵਾਰ ਮੱਧ ਪ੍ਰਦੇਸ਼ ਦੇ ਵਿੱਚ BJP ਜਿੱਤ ਚੁੱਕੀ ਹੈ, 98 ਤੋਂ ਲੈ ਕੇ ਗੁਜਰਾਤ ਦੇ ਵਿੱਚੋਂ BJP ਨਹੀਂ ਗਈ, 3 ਵਾਰੀ ਹਰਿਆਣੇ 'ਚ, 3 ਵਾਰੀ ਯੂਪੀ ਦੇ ਵਿੱਚ BJP ਦੀ ਸਰਕਾਰ ਬਣ ਚੁੱਕੀ ਹੈ। ਸੋ ਲੋਕ ਕਿਉਂ ਵਾਰ-ਵਾਰ BJP ਨੂੰ ਚੁਣ ਰਹੇ ਆ? ਕਿਉਂਕਿ ਉਹਦੀਆਂ ਪਾਲਿਸੀਜ਼ ਤੋਂ, ਪ੍ਰੋਗਰਾਮਸ ਤੋਂ, ਡਿਵੈਲਪਮੈਂਟ ਤੋਂ ਲੋਕ ਖੁਸ਼ ਨੇ। ਤੇ ਦੂਜੇ ਪਾਸੇ ਪੰਜਾਬ ਦੇ ਲੋਕ ਇੱਕ ਤੋਂ ਬਾਅਦ ਇੱਕ ਸਰਕਾਰ ਅਜਮਾਉਂਦੇ ਆ ਰਹੇ ਹੈ ਤੇ ਕੋਈ ਵੀ ਸਰਕਾਰ ਉਹਨਾਂ ਦਾ ਭਲਾ ਨਹੀਂ ਚਾਹੁੰਦੀ, ਕੋਈ ਵੀ ਉਹਨਾਂ ਨੂੰ ਠੀਕ ਰਸਤੇ ਤੇ ਨਹੀਂ ਲੈ ਕੇ ਜਾ ਰਹੀ।
ਜੀ। ਸਮਾਂ ਘੱਟ ਜਾਣਾ, ਮੈਂ ਇਹਨੂੰ ਪੰਜਾਬ ਤੇ ਫੋਕਸ ਕਰਨਾ ਚਾਹੁੰਦਾ। BJP ਦੀ ਨੈਸ਼ਨਲ ਪੱਧਰ ਤੇ ਕਾਰਗੁਜ਼ਾਰੀ ਨੂੰ ਆਪਾਂ ਥੋੜਾ ਜਿਹਾ ਪਾਸੇ ਰੱਖੀਏ। ਆਪਾਂ let's go back little bit ਕਿ ਜਿਹੜੀਆਂ ਐਸਟੈਬਲਿਸ਼ ਪਾਰਟੀਆਂ ਸਨ, ਉਹ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਕਾਂਗਰਸ ਹੋਵੇ, ਲੋਕ ਵਾਲੇ ਪਾਸਿਓਂ ਲੋਕਾਂ ਦਾ ਮਨ ਜਿਹੜਾ ਮੋਹ ਭੰਗ ਹੋ ਗਿਆ ਸੀਗਾ। ਇਸੇ ਕਰਕੇ ਸ਼ਾਇਦ ਆਮ ਆਦਮੀ ਪਾਰਟੀ ਨੂੰ ਮੌਕਾ ਮਿਲਿਆ। ਆਮ ਆਦਮੀ ਪਾਰਟੀ ਦੇ ਵਿੱਚ 100 ਨੁਕਸ ਲੱਭੇ ਜਾ ਸਕਦੇ, ਪਰ ਅਜੇ ਵੀ ਲੋਕਾਂ ਦਾ ਮਨ ਇਹ ਹੈ ਕਿ ਦੇਖਦੇ ਆ, ਕਰਦੇ ਆ, ਪਰ ਅਖੀਰੀ ਜਾ ਕੇ ਜੇ ਕੁਝ ਪਾਰਟੀ ਬਦਲੀ ਨਹੀਂ ਹੈ, if you didn't change anything then nothing is going to change ਵਾਲੀ ਗੱਲ ਜਿਹੜੀ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਬਦਲਿਆ ਹੀ ਕੁਝ ਨਹੀਂ, ਸਲਾਹਕਾਰ ਨਹੀਂ ਬਦਲੇ, ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸੰਗੀ ਸਾਥੀ ਜਿਉਂ ਦੇ ਤਿਉਂ ਮੌਜੂਦ ਨੇ। ਔਰ ਜਿੱਥੋਂ ਤੱਕ BJP ਦਾ ਸਵਾਲ ਹੈਗਾ, BJP ਤੇ ਅਜੇ ਵੀ ਆਮ ਰਾਏ ਸਾਡੇ ਕਾਲਰਾਂ ਦੀ ਇਹ ਹੈ ਕਿ ਪੰਜਾਬ ਤੇ ਪੰਜਾਬੀਅਤ ਤੇ ਪੰਜਾਬੀ ਦੀ ਪ੍ਰਫੁੱਲਤਾ ਲੋਚਦੇ ਹੋਏ ਪੰਜਾਬੀ ਸ਼ਾਇਦ ਨਾ ਧਿਜਨ। ਤੁਹਾਨੂੰ ਲੱਗਦਾ ਹੈ ਕਿ ਜਿਹੜਾ ਇਹ BJP ਹੈਗੀ ਆ, ਨੈਸ਼ਨਲ ਪੱਧਰ ਤੇ ਕਾਰਗੁਜ਼ਾਰੀ ਤੇ ਟੀਕਾ ਟਿੱਪਣੀ ਮੈਂ ਨਹੀਂ ਕਰਨਾ ਚਾਹੁੰਦਾ, ਪਰ ਪੰਜਾਬ 'ਚ ਉਹ ਲੋਕਾਂ ਦਾ ਮਨ ਜਿੱਤ ਸਕਦੇ ਨੇ? ਤੁਸੀਂ ਮਾਲਵੇ 'ਚ ਬੈਠੇ ਹੋ, ਤੁਸੀਂ ਬਠਿੰਡੇ 'ਚ ਬੈਠੇ ਹੋ, ਤੁਸੀਂ ਮਿਹਨਤ ਕਰਕੇ ਖੁਦ ਵੱਡੇ ਅਫਸਰ ਬਣੇ, ਹੁਣ ਅਫਸਰੀ ਤੋਂ ਬਾਅਦ ਹੁਣ ਫॉर the obvious reason ਤੁਸੀਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈਗੀ। Do you think ਦਾ ਪੰਜਾਬੀਆਂ ਨੂੰ ਭਾਰਤੀ ਜਨਤਾ ਪਾਰਟੀ ਭਾ ਜਾਏਗੀ?
ਦੇਖੋ, ਪਹਿਲਾਂ ਨਾਲੋਂ ਬਹੁਤ ਫਰਕ ਹੈ। 11 ਲੱਖ ਮੈਂਬਰਸ਼ਿਪ BJP ਦੀ ਕੀਤੀ ਹੈ ਔਰ ਉਹ 11 ਲੱਖ ਮੈਂਬਰਸ਼ਿਪ ਜਿਹੜੀ BJP ਦੀ ਮੈਂਬਰਸ਼ਿਪ ਅਕਾਲੀ ਦਲ ਦੀ, ਬਾਦਲ ਦੀ ਮੈਂਬਰਸ਼ਿਪ ਵਾਂਗੂ ਨਹੀਂ ਹੈਗੀ। ਇਹ ਕੀ ਕਰਦੇ ਆ ਕਿ ਪਰਚੀਆਂ ਫੜਾ ਦਿੰਦੇ ਆ ਔਰ ਉਹਨਾਂ ਨੂੰ ਭਰ ਭੁਰ ਕੇ, ਪੈਸੇ ਭਰ ਕੇ ਕਹਿ ਦਿੰਦੇ ਆ ਕਿ ਜੀ ਮੈਂਬਰਸ਼ਿਪ ਹੋ ਗਈ। BJP ਨੇ ਬਿਲਕੁਲ ਆਨਲਾਈਨ ਪਾਰਦਰਸ਼ੀ ਤਰੀਕੇ ਨਾਲ ਮੈਂਬਰਸ਼ਿਪ ਕਰੀ ਹੈ। 15-20 ਮਿੰਟ ਲੱਗਦੇ ਆ ਇੱਕ ਬੰਦੇ ਨੂੰ ਮੈਂਬਰ ਬਣਾਉਣ ਵਾਸਤੇ ਔਰ ਕੋਈ ਵੀ ਜਿਹੜਾ ਲੀਡਰ ਹੈਗਾ ਉਹ 250 ਤੋਂ ਵੱਧ ਮੈਂਬਰ ਨਹੀਂ ਬਣਾ ਸਕਦਾ, ਇਹ ਵੀ ਰੋਕ ਹੈ। ਹਰੇਕ ਮੈਂਬਰ ਦਾ ਯੂਨੀਕ ਫੋਨ ਨੰਬਰ ਹੋਣਾ ਚਾਹੀਦਾ। ਫਿਰ ਵੀ 11 ਲੱਖ ਭਰਤੀ ਔਰ ਰੂਰਲ ਹਲਕਿਆਂ ਦੇ ਵਿੱਚ ਵੀ ਬਹੁਤ ਵਧੀਆ ਭਰਤੀ ਹੋਈ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜੇ ਇੰਨੇ ਲੋਕਾਂ ਨੇ BJP ਨੂੰ ਜੁਆਇਨ ਕੀਤਾ ਔਰ 18% ਵੋਟਾਂ BJP 2024 ਦੇ ਵਿੱਚ ਵੀ ਲੈ ਗਈ ਸੀ, ਜਦੋਂ ਕਿ ਉਸ ਟਾਈਮ ਬਹੁਤ ਆਪੋਜੀਸ਼ਨ ਸੀ। ਇੱਥੋਂ ਆਮ ਆਦਮੀ ਪਾਰਟੀ ਨੇ ਵੀ ਬਹੁਤ ਅਪੋਜ਼ ਕਰਿਆ BJP ਨੂੰ ਔਰ ਦੂਜੀਆਂ ਪਾਰਟੀਆਂ ਆਪਸ ਦੇ ਵਿੱਚ ਸਾਰੀਆਂ ਤਿੰਨੋਂ ਰਲ ਗਈਆਂ ਸੀ, ਕਾਂਗਰਸ, ਅਕਾਲੀ ਦਲ ਔਰ ਆਮ ਆਦਮੀ ਪਾਰਟੀ। ਹੁਣ ਮੇਰੀ ਬਠਿੰਡਾ ਸੀਟ ਦੇ ਉੱਤੇ ਸਾਰੇ ਰਲ ਕੇ ਲੜ ਰਹੇ ਸੀ, ਇਸੇ ਕਰਕੇ ਆਦਮੀ ਪਾਰਟੀ ਮੇਰਾ ਅਸਤੀਫਾ ਨਹੀਂ ਸੀ ਮਨਜ਼ੂਰ ਕਰ ਰਹੀ, ਮੈਨੂੰ ਰਿਟਾਇਰਮੈਂਟ ਨਹੀਂ ਸੀ ਦੇ ਰਹੀ। ਸੋ ਇਦਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਔਰ ਉਸ ਦੇ ਬਾਵਜੂਦ 18% ਵੋਟ BJP ਲੈ ਕੇ ਗਈ ਹੈ ਔਰ ਉਸ ਨੂੰ ਇੱਕ ਸਾਲ ਬੀਤ ਗਿਆ। ਇੱਕ ਸਾਲ ਦੇ ਵਿੱਚ ਬਹੁਤ ਚੇਂਜਸ ਆਈਆਂ। ਹੁਣ ਜਦੋਂ ਸਾਡੇ ਕੇਂਦਰੀ ਮੰਤਰੀ ਸਾਹਿਬਾਨ ਨੇ ਆ ਕੇ ਇੱਥੇ ਕਿਸਾਨ ਜਥੇਬੰਦੀਆਂ ਨਾਲ ਵੀ ਗੱਲਬਾਤ ਕਰੀ ਤਾਂ ਕਿਸਾਨ ਸਮਝ ਗਏ ਸੀ ਔਰ BJP ਨਾਲ ਜਿਹੜੀ ਗੱਲਬਾਤ ਚੱਲ ਰਹੀ ਸੀ ਉਸ ਤੋਂ ਉਹ ਬਹੁਤ ਖੁਸ਼ ਸੀ। ਉਹ ਇਹ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਦੇ ਲੀਡਰ ਇਹਨਾਂ ਮੀਟਿੰਗਾਂ ਦੇ ਵਿੱਚ ਨਾ ਬੈਠਣ, ਸੋ BJP improve ਕਰ ਰਹੀ ਹੈ।
ਜੀ। ਸਮਾਂ ਬਚਾਉਣਾ ਚਾਹੁੰਦਾ ਮੈਂ, ਸਮਾਂ ਬਚਾਉਣਾ ਚਾਹੁੰਦਾ ਥੋੜਾ ਜਿਹਾ ਮੈਂ ਕਿ ਗੁਰਪ੍ਰੀਤ ਸਿੰਘ ਮਲੂਕਾ ਸਾਹਿਬ ਨੂੰ ਨਿੱਜੀ ਤੌਰ ਤੇ ਮੈਂ ਜਾਣਦਾ ਹੈਗਾ, ਬਹੁਤ ਮਿਹਨਤ ਕੀਤੀ ਹੈ। ਮੇਰਾ ਖਿਆਲ 89, 90, 91 ਦੇ ਸਮੇਂ ਤੋਂ ਲੈ ਕੇ ਲਗਾਤਾਰ ਉਹਨਾਂ ਨੇ ਜ਼ਮੀਨੀ ਪੱਧਰ ਦੇ ਵਿੱਚ ਸਿਆਸੀ ਛਿੱਤਰ ਘਸਾਈ ਜਿਹਨੂੰ ਕਹਿੰਦੇ ਆ, ਸ਼੍ਰੋਮਣੀ ਅਕਾਲੀ ਦਲ ਦੀ ਖਾਤਰ ਉਹਨਾਂ ਨੇ ਦੱਬ ਕੇ ਜ਼ੋਰ ਲਾਇਆ। ਤੇ ਹੁਣ ਜਦੋਂ ਕਿ ਵਾਰੀ ਸੀਗੀ ਕਿ ਉਹਨਾਂ ਨੂੰ ਟਿਕਟ ਮਿਲਦੀ, ਨੌਜਵਾਨ ਸਨ, ਤਾਂ ਉਹਨਾਂ ਨੂੰ ਟਿਕਟ ਡਿਨਾਈ ਕੀਤੀ ਗਈ। ਰੋਸਾ ਸੀਗਾ ਪਰਿਵਾਰ 'ਚ। ਮਲੂਕਾ ਸਾਹਿਬ ਕਹਿੰਦੇ ਕਿ ਮੈਂ ਤਾਂ ਖੜਾ ਹਾਂ, ਪਰਿਵਾਰ ਦੇ ਖਾਸ ਕਰਕੇ ਗੁਰਪ੍ਰੀਤ ਜਾਂ ਤੁਸੀਂ ਸ਼ਾਇਦ ਇਸ ਗੱਲ ਨੂੰ ਨਾ ਪਸੰਦ ਕੀਤਾ। ਖੈਰ, ਉਹ ਤਾਂ ਸਾਰੇ ਲੋਕ ਜਾਣਦੇ ਨੇ, ਪਰ ਇੱਕ ਪਰਸੈਪਸ਼ਨ ਬਣੀ ਹੋਈ ਹੈ ਕਿ ਤੁਸੀਂ ਜਦੋਂ ਅਫਸਰ ਸੀਗੇ, ਸਟੈਪ ਬਾਈ ਸਟੈਪ, ਕਦਮ ਬ ਕਦਮ ਤੁਹਾਨੂੰ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਵੱਡੇ ਬਾਦਲ ਸਾਹਿਬ ਦਾ ਜਾਂ ਛੋਟੇ ਬਾਦਲ ਸਾਹਿਬ ਦਾ ਬਰਾਏ ਮਿਹਰਬਾਨੀ ਇਹ ਤਰੱਕੀਆਂ ਦੇ ਵਿੱਚ ਕੁਝ ਨਾ ਕੁਝ ਫਾਇਦਾ ਹੋਇਆ ਹੈ। ਪਰ ਤੁਸੀਂ ਇੰਟਰਵਿਊ 'ਚ ਕਹਿ ਰਹੇ ਹੋ ਕਿ ਨਾ, ਕਿਸੇ ਨੇ ਕੋਈ ਮਦਦ ਨਹੀਂ ਕੀਤੀ, ਮੈਂ ਆਪਣੀ ਲਿਆਕਤ ਦੇ ਸਿਰ ਤੇ ਤਾਂਹ ਨੂੰ ਗਈ ਹਾਂ। ਔਰ ਅਕਸਰ ਕਹਿ ਦਿੰਦੇ, ਪਤਾ ਨਹੀਂ ਇਹ ਗੱਲ ਢੁਕਵੀਂ ਨਹੀਂ ਹੈ ਇੱਥੇ, ਕਿ ਪਾਣੀ 'ਚ ਰਹਿ ਕੇ ਮਗਰਮੱਛ ਨਾਲ ਵੈਰ, ਬਾਦਲਾਂ ਦਾ ਇਲਾਕਾ ਹੈ। ਤੁਹਾਡੀਆਂ ਇੰਟਰਵਿਊਜ਼ ਵਿੱਚ ਤੁਸੀਂ ਤਿੱਖੀਆਂ ਗੱਲਾਂ ਕਰ ਰਹੇ ਹੋ ਹਰਸਿਮਰਤ ਬਾਦਲ ਹੋਣਾਂ ਦੇ ਵਿਰੁੱਧ ਵੀ ਕਿ ਉਹਨਾਂ ਨੇ ਕਿਹੜਾ ਕੰਮ ਕੀਤਾ ਹੈ, ਉਹਨਾਂ ਨੂੰ ਵੀ ਮੁਫਤ ਵਿੱਚ ਟਿਕਟ ਮਿਲੀ ਸੀ।
ਬਿਲਕੁਲ ਜੀ, ਮੈਂ ਇਹ ਕਹਿ ਰਹੀ ਹਾਂ ਕਿ ਮੇਰੀਆਂ ਜਿਹੜੀਆਂ ਤਰੱਕੀਆਂ ਹੈਗੀਆਂ ਉਹ ਤਾਂ ਇੱਕ ਰਿਕਾਰਡ ਦਾ ਮੈਟਰ ਹੈ, ਉਹਦੇ ਕਾਗਜ਼ ਅੱਜ ਵੀ ਕਢਾਏ ਜਾ ਸਕਦੇ ਆ। ਇੰਡੀਆ ਦੇ ਵਿੱਚ ਤੁਸੀਂ ਕਿਸੇ ਵੀ ਆਪਦੇ ਦੋਸਤ ਮਿੱਤਰ ਨੂੰ ਕਹੋ RTI ਰਾਹੀਂ ਜਿਵੇਂ ਜਿਵੇਂ ਮੇਰੀਆਂ ਤਰੱਕੀਆਂ ਮਿਲੀਆਂ ਉਹ ਸਾਰੀਆਂ ਪਰਸੋਨਲ ਡਿਪਾਰਟਮੈਂਟ ਤੋਂ ਰਿਕਾਰਡ ਕਢਾ ਲੈਣ, ਉਹਨਾਂ ਨੂੰ ਆਪਣੇ ਆਪ ਪਤਾ ਲੱਗ ਜੂਗਾ। ਸੋ ਇਦਾਂ ਦੀ ਗੱਲ ਨਹੀਂ ਹੈਗੀ, ਬਲਕਿ ਮੈਂ ਇਹ ਕਹੂੰਗੀ ਕਿ ਬਾਦਲ ਹੀ ਨਹੀਂ, ਬਾਦਲਾਂ ਨੇ ਆਪਦੇ ਸਾਰੇ ਰਿਸ਼ਤੇਦਾਰ ਪਾਲੇ ਔਰ ਅੱਜ ਦੀ ਡੇਟ 'ਚ ਉਹ ਵੀ ਗੱਲਾਂ ਛੱਡ ਦਿਓ, ਸਾਨੂੰ ਕੋਈ ਅਸੀਂ ਜਿਹੜੀਆਂ ਟਿਕਟਾਂ ਟੁਕਟਾਂ ਵਾਲੇ ਗੁੱਸੇ ਉਹ ਪਿੱਛੇ ਰਹਿ ਗਏ। ਪਰ ਤੁਸੀਂ ਸਿੱਖ ਕੌਮ ਦਾ ਹੀ ਦੇਖੋ ਕਿ ਵੀ ਜਿਹੜੇ ਆਪਣੇ ਇੰਸਟੀਟਿਊਸ਼ਨ ਸੀਗੇ, ਅਕਾਲ ਤਖਤ ਜਦੋਂ ਜੀ ਕਰਦਾ ਜਥੇਦਾਰ ਲਾਹ ਦਿੰਦੇ ਆ, ਜਦੋਂ ਜੀ ਕਰਦਾ ਜਥੇਦਾਰ ਲਾਹ ਦਿੰਦੇ ਆ। ਸੋ ਇਹਨਾਂ ਇੰਸਟੀਟਿਊਸ਼ਨਸ ਦਾ ਬਹੁਤ ਨੁਕਸਾਨ ਕੀਤਾ ਪੰਥ ਨੂੰ ਔਰ ਜਿਹੜਾ ਰਿਲੀਜੀਅਸ ਸੈਂਟੀਮੈਂਟਸ ਹੈਗੇ ਆ ਉਹਨਾਂ ਨੂੰ ਬਹੁਤ ਵਰਤਿਆ। ਦੂਜੇ ਪਾਸੇ ਮੋਦੀ ਸਾਹਿਬ ਨੇ ਕੀ ਕਰਿਆ, ਉਹਨਾਂ ਨੇ ਸਿੱਖਾਂ ਨੂੰ ਜਿਹੜਾ ਕਰਤਾਰਪੁਰ ਦਾ ਲਾਂਘਾ ਖੁੱਲਿਆ ਉਹ ਮੋਦੀ ਸਾਹਿਬ ਦੇ ਕਰਕੇ ਹੀ ਖੁੱਲਿਆ ਔਰ ਉਹਨਾਂ ਨੇ ਹਰ ਤਰੀਕੇ ਨਾਲ ਜਿਹੜੇ ਸਿੱਖ ਸੈਂਟੀਮੈਂਟਸ ਨੂੰ ਉਹਨਾਂ ਨੇ ਜਿਹੜੇ ਸਾਡੇ ਗੁਰੂ ਸਾਹਿਬਾਨ ਦੇ ਦਿਹਾੜੇ ਸੀ, ਭਾਵੇਂ ਉਹ ਸਾਡੇ ਸਾਹਿਬਜ਼ਾਦਿਆਂ ਦੇ ਦਿਨ ਸੀਗੇ, ਹਰ ਚੀਜ਼ ਨੂੰ ਉਹਨਾਂ ਨੇ ਇੱਕ ਇੰਪੋਰਟੈਂਸ ਦੇ ਕੇ ਮਨਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਸਿੱਖ ਧਰਮ ਨੂੰ, ਸਿੱਖ ਪੰਥ ਨੂੰ ਬਹੁਤ ਜ਼ਿਆਦਾ ਸਤਿਕਾਰ ਦੇਣ ਦੀ ਕੋਸ਼ਿਸ਼ ਕੀਤੀ ਹੈ। ਪਰ ਦੂਜੇ ਪਾਸੇ ਜੇ ਤੁਸੀਂ ਦੇਖੋ, ਬਾਦਲਾਂ ਨੇ ਤਾਂ ਵਰਤਿਆ ਪੰਥ ਨੂੰ ਔਰ ਇੰਨੇ ਸਾਲ ਇਹਨਾਂ ਨੇ ਵੋਟਾਂ ਲੈ ਕੇ ਜੋ ਬੇਅਦਬੀਆਂ ਹੋਈਆਂ, ਸਾਰਾ ਕੁਝ ਹੋਇਆ, ਉਹਨਾਂ ਦੇ ਵਿੱਚ ਕੋਈ ਸਹਿਯੋਗ ਨਹੀਂ ਕੀਤਾ।
ਕੀ ਇਹ ਸੱਚ ਹੈ ਪਰਮਪਾਲ ਕੌਰ ਜੀ, ਕੀ ਇਹ ਸੱਚ ਹੈਗਾ ਕਿ ਜਦੋਂ ਤੁਹਾਨੂੰ ਤਰੱਕੀ ਮਿਲਣੀ ਸੀਗੀ, PCS ਤੋਂ ਤੁਸੀਂ IAS ਬਣਨਾ ਸੀਗਾ, ਜਿਹੜਾ ਕਿ ਇੱਕ ਨਾਰਮਲ ਵਰਤਾਰਾ ਵੀ ਹੈਗਾ, ਤਾਂ ਵੱਡੇ ਬਾਦਲ ਸਾਹਿਬ ਨੇ ਅਪੋਜ਼ ਕੀਤਾ ਉਹਨੂੰ?
ਬਲਕਿ
You are on record, you said that.
ਮੈਂ ਇਹ ਕਿਹਾ ਕਿ ਮੇਬੀ ਉਹਨਾਂ ਦੇ ਨਾਲ ਰਹਿੰਦੇ ਅਫਸਰਾਂ ਦਾ ਰੋਲ ਹੋਵੇ, ਡਾਇਰੈਕਟਲੀ ਬਾਦਲ ਸਾਹਿਬ ਹੋ ਸਕਦਾ।
ਯਾਨੀ ਲੋਕਾਂ 'ਚ ਇਹ ਹੈਗਾ ਕਿ ਤੁਹਾਡੀ ਮਦਦ ਹੋਈ ਹੈ, ਪਰ ਤੁਹਾਨੂੰ ਲੱਗਦਾ ਹੈ ਕਿ ਕੋਈ ਮਦਦ ਨਹੀਂ ਹੋਈ ਬਲਕਿ ਵਿਰੋਧ ਹੋਇਆ ਹੋ ਸਕਦਾ।
ਬਿਲਕੁਲ ਬਿਲਕੁਲ ਅਪੋਜ਼ ਕੀਤਾ, ਉਹਨਾਂ ਨੇ ਵੀ ਅਪੋਜ਼ ਕੀਤਾ। ਔਰ ਉਦੋਂ ਬਾਅਦ ਵੀ ਕੀ ਹੋਇਆ ਕਿ ਉਦੋਂ ਬਾਅਦ ਕਾਂਗਰਸ ਦੀ ਗਵਰਨਮੈਂਟ ਆ ਜਾਂਦੀ ਹੈ। ਕਾਂਗਰਸ ਦੀ ਗਵਰਨਮੈਂਟ ਕਹਿੰਦੀ ਹੈ ਕਿ ਜੇ ਤਾਂ ਅਕਾਲੀ ਦਲ ਵਾਲੇ ਆਫੀਸਰ ਹੈ, ਸੋ ਇਹਨਾਂ ਨੂੰ ਕੋਈ ਵਧੀਆ ਪੋਸਟਿੰਗ ਨਹੀਂ ਦੇਣੀ। ਹਾਲਾਂਕਿ ਮੈਂ ਡਿਪਟੀ ਕਮਿਸ਼ਨਰ ਲੱਗਣ ਵਾਸਤੇ eligible C, but because Congress government 5 ਸਾਲ ਮੈਂ ਉਹ ਬਿਤਾਏ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਉਹ ਵੀ ਕਹਿੰਦੇ ਕਿ ਜੀ ਇਹ ਤਾਂ ਅਕਾਲੀ ਦਲ ਦੇ ਰਿਸ਼ਤੇਦਾਰ ਹੈ, ਸੋ ਅਸੀਂ ਇਹਨਾਂ ਨੂੰ ਪੋਸਟਿੰਗ ਪ੍ਰੋਪਰ ਨਹੀਂ ਦੇਵਾਂਗੇ। ਸੋ ਮੈਂ ਤਾਂ ਸਫਰ ਹੀ ਕਰਿਆ ਹਮੇਸ਼ਾ ਅਕਾਲੀ ਦਲ ਦੇ ਵਿੱਚ, ਮੈਨੂੰ ਕੋਈ ਜਿਹਨੂੰ ਕਹਿੰਦੇ ਕੋਈ ਫੇਵਰ ਨਹੀਂ ਮਿਲੀ। ਪਰ ਮੈਂ ਉਹ ਸਾਰੀਆਂ ਗੱਲਾਂ ਵੀ ਪਾਸੇ ਰੱਖ ਕੇ ਕਹਿੰਦੀ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਜਿਹੜੇ ਸਿੱਖ ਸੈਂਟੀਮੈਂਟਸ ਹੈਗੇ, ਜਿਹੜੇ ਪੰਜਾਬੀਆਂ ਦੇ ਸੈਂਟੀਮੈਂਟਸ ਹੈਗੇ, ਉਹ ਬਾਦਲ ਧੜੇ ਦੇ ਵੀ ਬਹੁਤ ਅਗੇਂਸਟ ਹੈ। ਜੇ ਇਹਨਾਂ ਨੂੰ 11-12% ਵੋਟਾਂ ਪਈਆਂ ਸੀ ਤਾਂ 11-12% ਦੇ ਵਿੱਚੋਂ ਹੁਣ ਦੋ ਧੜੇ ਬਣੇ ਹੋਏ ਆ, 5-5, 4-4% ਤੇ ਹੈਗੇ ਨੇ। ਔਰ ਜਿਹੜਾ ਜਿਹਨੂੰ ਇਹ ਕਹਿੰਦੇ ਆ ਪੰਜ, ਆਪਾਂ ਜਿਹੜੀ ਅਕਾਲ ਤਖਤ ਨੇ 5 ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਨੇ ਵੀ ਉਹ ਕਲੇਮ ਕਰਦੇ ਆ ਕਿ 15 ਲੱਖ ਤੋਂ ਲੈ ਕੇ 17 ਲੱਖ ਤੱਕ ਦੀ ਭਰਤੀ ਉਹਨਾਂ ਨੇ ਵੀ ਕਰ ਲਈ। ਸੋ ਉਹ ਕਿਹੜੀ ਭਰਤੀ ਹੈ? ਉਹ ਸਾਰੀ ਦੀ ਸਾਰੀ ਸੁਖਬੀਰ ਬਾਦਲ ਦੇ ਐਂਟੀ ਭਰਤੀ ਹੈ। ਉਹ ਜਿਹੜੇ 17 ਲੱਖ ਲੋਕ 5 ਮੈਂਬਰੀ ਕਮੇਟੀ ਦੇ ਰਾਹੀਂ ਮੈਂਬਰ ਭਰਤੀ ਹੋਏ ਆ, ਉਹ ਤਾਂ ਸਾਰੇ ਸੁਖਬੀਰ ਬਾਦਲ ਨੂੰ that means oppose ਹੀ ਕਰ ਰਹੇ ਆ।
ਜਦੋਂ ਪਾਰਟੀਆਂ ਪਾਰਟੀਆਂ ਨਾਲ ਸਮਝੌਤੇ ਕਰਦੀਆਂ ਨੇ ਪਰਮਪਾਲ ਕੌਰ ਜੀ, ਉਹਦੇ 'ਚ ਤੁਹਾਡੇ ਵਰਗੇ ਜਿਹੜੇ ਅਜੇ ਨਵੇਂ-ਨਵੇਂ ਆਏ ਨੇ ਸਿਆਸਤ ਵਿੱਚ, ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈਗਾ।
ਬਾਦਲ ਕਹਿੰਦੇ ਕਿ ਅਕਾਲੀ ਦਲ ਦੇ
ਤੁਹਾਡੇ ਕੋਲੇ ਤਜਰਬਾ ਬਹੁਤ ਹੈ ਬਤੌਰ IAS ਅਫਸਰ, ਪ੍ਰਬੰਧਕੀ ਕੁਸ਼ਲਤਾ ਦਾ ਤੁਸੀਂ ਬਹੁਤ ਸਾਰਾ ਫਾਇਦਾ ਕਰ ਸਕਦੇ ਹੋ BJP ਦਾ, ਜਿਹੜੀ ਕਿ ਪੰਜਾਬ 'ਚ ਹੁਣ ਜ਼ੋਰਦਾਰ ਢੰਗ ਨਾਲ ਕੰਮ ਕਰ ਰਹੀ ਹੈ ਤੇ ਕਰਨਾ ਚਾਹ ਰਹੀ ਹੈ। ਪਰ ਜੇ ਸਮਝੌਤਾ ਹੋ ਗਿਆ ਤਾਂ ਫਿਰ ਤੁਹਾਡੇ ਵਰਗੇ ਜਿਹੜੇ ਤੀਖਣ ਬੁੱਧੀ ਵਾਲੇ ਵਿਅਕਤੀ ਨੇ, ਤੁਹਾਡਾ ਨੁਕਸਾਨ ਹੋ ਜਾਣਾ। What do you think about that?
ਦੇਖੋ, ਫਾਇਦਾ ਨੁਕਸਾਨ ਦਾ ਮਸਲਾ ਨਹੀਂ ਹੈਗਾ। ਅਸੀਂ ਆਪਦੇ ਫਾਇਦੇ ਨੁਕਸਾਨ ਦੀ ਤਾਂ ਕਦੇ ਗੱਲ ਹੀ ਨਹੀਂ ਕਹੀ ਕਿ ਸਾਡਾ ਬਹੁਤ ਫਾਇਦਾ ਹੋ ਜਾਊਗਾ। ਅਸੀਂ ਸਿਰਫ ਇਹ ਕਹਿ ਰਹੇ ਹਾਂ ਕਿ ਵੀ ਅਸੀਂ ਉਸ ਪਾਰਟੀ ਦਾ ਸਾਥ ਦੇਣਾ ਚਾਹੁੰਦੇ ਹਾਂ ਜਿਹੜੀ ਕੁਛ ਨਾ ਕੁਛ ਡਿਵੈਲਪਮੈਂਟ ਬਾਰੇ ਸੋਚਦੀ ਹੈ, ਜਿਹੜੀ ਪ੍ਰੋਗਰੈਸਿਵ ਹੈ, ਜਿਹੜੀ ਚਾਹੁੰਦੀ ਹੈ ਕਿ ਵੀ ਸਾਡਾ ਨੇਸ਼ਨ, ਸਾਡਾ ਪੰਜਾਬ, ਸਾਡੇ ਲੋਕ ਅੱਗੇ ਵਧਣ, ਲੋਕ ਖੁਸ਼ਹਾਲ ਹੋਣ। ਤਾਂ ਅਸੀਂ ਉਸ ਪਾਰਟੀ ਦਾ ਫਿਲਹਾਲ ਸਾਥ ਦੇਣਾ ਚਾਹੁੰਦੇ ਹਾਂ। ਔਰ ਇਹ ਮੈਂ ਕਹਿੰਦੀ ਹਾਂ ਕਿ ਵੀ ਅੱਜ ਦੀ ਡੇਟ ਦੇ ਵਿੱਚ ਜੋ BJP ਦਾ ਆਫੀਸ਼ੀਅਲੀ ਸਟੈਂਡ ਹੈਗਾ, ਉਹ ਇਹੀ ਹੈਗਾ ਕਿ ਸਮਝੌਤਾ ਨਹੀਂ ਕਰਨਾ। ਸੋ ਮੈਂ ਉਸ ਸਟੈਂਡ ਬਾਰੇ ਦੱਸ ਰਹੀ ਹਾਂ।
ਜੀ,
ਸੋ ਮੈਂ ਨਿੱਜੀ ਤੌਰ ਤੇ ਇਹਨਾਂ ਗੱਲਾਂ ਦੇ ਵਿੱਚ ਕਿ ਵੀ ਸਾਡਾ ਨੁਕਸਾਨ ਹੋ ਜੂ, ਫਾਇਦਾ ਹੋ ਜੂ, ਉਹ ਤਾਂ ਆਉਣ ਵਾਲਾ ਸਮਾਂ ਦੱਸੂ।
ਸਮਾਂ ਘਟਦਾ ਜਾ ਰਿਹਾ ਜੀ ਮੇਰੇ ਕੋਲ, ਮੈਂ ਛੇਤੀ ਛੇਤੀ ਨਿੱਕੇ ਨਿੱਕੇ ਜਵਾਬ ਦਿਓ ਤੁਸੀਂ ਕਿ ਇੱਕ ਮੈਨੂੰ ਕੁਐਸਚਨ ਆਇਆ ਲਿਖਤੀ ਸਾਡੇ ਕਿਸੇ ਕਾਲਰ ਵੱਲੋਂ, ਕਿਉਂਕਿ ਅਸੀਂ ਗੱਲਾਂ ਕਰਦੇ ਰਹਿੰਦੇ ਹਾਂ ਕਿ BJP ਨਾ ਪੰਜਾਬ ਦੇ ਵਿੱਚ ਦਲਿਤਾਂ ਤੇ ਜੱਟਾਂ ਦਾ ਤੇ ਹਿੰਦੂਆਂ ਤੇ ਸਿੱਖਾਂ ਦਾ ਪਾੜਾ ਚਾਹੁੰਦੀ ਹੈ ਤੇ ਇਹਨੂੰ ਜਾਣ ਬੁੱਝ ਕੇ ਛੈਣੀ ਬਣ ਕੇ ਵਧਾਉਣ ਦਾ ਯਤਨ ਕਰ ਰਹੀ ਹੈ, ਸਿਆਸੀ ਲਾਹਾ ਲੋਚਦੀ ਹੈ।
ਇਹ ਕਿਸੇ ਬੇਸਿਸ ਤੇ ਕਹਿਣ ਨਾ ਜੀ ਵੀ ਆਹ ਕਦਮ ਉਹਨਾਂ ਨੇ ਚੁੱਕਿਆ ਜਿਹਦੇ ਨਾਲ ਹਿੰਦੂ ਤੇ ਸਿੱਖਾਂ ਦਾ ਪਾੜਾ ਵੱਧ ਗਿਆ, ਜਦੋਂ BJP ਲਗਾਤਾਰ ਸਿੱਖ ਪੰਥ ਵਾਸਤੇ, ਸਿੱਖ ਪੰਥ ਦੇ ਸਤਿਕਾਰ ਵਾਸਤੇ ਲਗਾਤਾਰ ਕੰਮ ਕਰ ਰਹੀ ਹੈ। ਜਿਹੜੀ ਬੇਅਦਬੀ ਇੱਥੇ ਆਪਣੇ ਅਕਾਲੀ ਦਲ ਦੀ ਸਰਕਾਰ ਵੇਲੇ ਇੱਥੇ ਬੇਅਦਬੀ ਹੋਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਔਰ ਦੂਜੇ ਪਾਸੇ ਅਫਗਾਨਿਸਤਾਨ ਤੋਂ ਬੇਅਦਬੀ ਨੂੰ ਰੋਕਣ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸਾਡੇ ਕੇਂਦਰੀ ਮੰਤਰੀ ਆਪਣੇ ਸਿਰਾਂ ਤੇ ਰੱਖ ਕੇ ਲੈ ਕੇ ਆਏ। ਸੋ BJP ਜਦੋਂ ਸਿੱਖਾਂ ਦਾ ਸਤਿਕਾਰ ਕਰ ਰਹੀ ਹੈ ਤਾਂ ਫਿਰ ਹਿੰਦੂ ਸਿੱਖਾਂ ਦੇ ਪਾੜੇ ਦਾ ਮਸਲਾ ਕਿੱਥੋਂ ਆ ਗਿਆ? ਗਰੀਬ ਵਰਗ ਜਿਹੜਾ ਹੈਗਾ ਹਮੇਸ਼ਾ ਹਰ ਸਰਕਾਰ ਦੀ, BJP ਦੀ ਜਿੱਥੇ ਜਿੱਥੇ ਸਰਕਾਰ ਹੈ ਜਾਂ ਕੇਂਦਰ ਦੇ ਤੌਰ ਤੇ ਵੀ, ਮਤਲਬ ਜਦੋਂ ਗਰੀਬ ਜਿਹੜਾ ਹੈਗਾ ਉਹਨੂੰ ਅਪਲਿਫਟਮੈਂਟ ਦੀ ਲੋੜ ਆ, ਉਹਦੇ ਵਾਸਤੇ ਸਕੀਮਾਂ BJP float ਕਰ ਰਹੀ ਹੈ, ਜਿਹਦੇ ਕਰਕੇ ਗਰੀਬ ਉਹਨਾਂ ਨਾਲ ਜੁੜ ਰਹੇ ਆ, BJP ਨਾਲ ਜੁੜ ਰਹੇ ਆ।
ਜੀ Parampal Kaur ਜੀ, ਆਪਾਂ ਨਾ ਕਿਸੇ ਦਿਨ ਖੁੱਲ੍ਹੀ ਗੱਲਬਾਤ ਕਰਾਂਗੇ, ਅੱਜ ਸਮਾਂ ਮੇਰੇ ਕੋਲ ਬਹੁਤ ਘੱਟ ਗਿਆ, ਪਰ ਆਖਰੀ ਜਿਹੜਾ 2 ਮਿੰਟ ਮੈਂ ਚਾਹੁੰਦਾ ਕਿ ਤੁਸੀਂ NRIs ਸਾਡੇ ਸਰੋਤਿਆਂ ਦੇ ਮੁਤਲਕ ਜਿਹੜੀ ਵਿਸ਼ੇਸ਼ ਸਵਾਲ ਹੈਗਾ ਉਹਦੇ ਤੋਂ ਉੱਤੇ ਆਪਣੇ ਖਿਆਲ ਦੇ ਦਿਓ।
ਸਿਆਸਤ ਨੂੰ ਪਾੜਾ ਕਹਿੰਦੇ
ਉਹ ਇਹ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਵਿਸ਼ੇਸ਼ ਸੱਦੇ ਦੇ ਉੱਤੇ ਕਾਰਨੀ ਸਾਹਿਬ ਦੇ ਆਏ ਸਨ G7 ਚੋਂ ਸਪੈਸ਼ਲ ਇਨਵਾਈਟੀ ਵਜੋਂ, ਤੇ ਲੋਕੀ ਬਹੁਤਾ ਕਰਕੇ ਸਰਾਹਨਾ ਕਰ ਰਹੇ ਨੇ ਕਿ ਭਾਵੇਂ ਖਟਾਸ ਪੈਦਾ ਹੋ ਗਈ ਸੀ ਦੋਹਾਂ ਮੁਲਕਾਂ ਦੇ ਵਿੱਚ, ਲੇਕਿਨ ਇਹ ਸੱਦਾ ਪ੍ਰਵਾਨ ਕਰਕੇ ਮੋਦੀ ਸਾਹਿਬ ਇੱਥੇ ਆਏ ਤੇ ਦੋਹਾਂ ਮੁਲਕਾਂ ਦੇ ਵਿੱਚ ਹੁਣ ਜਿਹੜਾ ਉਹ ਖਟਾਸ ਖਤਮ ਹੋਣ ਦੀ ਸੰਭਾਵਨਾ ਬਣ ਗਈ ਹੈ। ਹੁਣ ਤੁਹਾਨੂੰ ਸਵਾਲ ਸਪੈਸੀਫਿਕਲੀ ਇਹ ਹੈ ਕਿਉਂਕਿ ਤੁਸੀਂ ਨਵੇਂ ਆਏ ਹੋ ਔਰ ਖੁਸ਼ ਗਵਾਰ ਤਰੀਕੇ ਨਾਲ ਜਾਂ ਤੁਸੀਂ ਆਉਣ ਵਾਲੇ ਸਮੇਂ 'ਚ ਆਸਵੰਦ ਹੋ ਕਿ ਹਾਲਾਤ ਬਦਲਣਗੇ ਔਰ BJP ਸੁਹਿਰਦ ਹੈ ਕਿ ਬਹੁਤਾ ਕਰਕੇ ਪੰਜਾਬ ਦੇ ਲੋਕ BC ਦੇ ਵਿੱਚ ਨੇ, ਕੈਨੇਡਾ ਦੇ ਵਿੱਚ ਆਏ ਹੋਏ ਨੇ ਬਾਕੀ ਮੁਲਕਾਂ ਦੇ ਮੁਕਾਬਲਤਨ, ਉਹਨਾਂ ਨੂੰ ਲੱਗਦਾ ਹੈ ਕਿ ਜਿਹੜੀ BJP ਸਰਕਾਰ ਹੈ, ਸਾਡੀ ਸੀਸਰ, ਸਾਡੀਆਂ ਸੂਈ ਏਜੰਸੀਆਂ ਵੀ ਕਹਿ ਰਹੀਆਂ ਨੇ ਕਿ ਉਹਨਾਂ ਨੇ ਸਾਡੇ ਮੁਲਕ ਦੀ ਸਿਆਸਤ ਤੇ ਸਮਾਜ ਵਿੱਚ ਮੁਦਾਖਲਤ ਕੀਤੀ, ਇੰਟਰਫੇਰੈਂਸ ਕੀਤੀ ਹੈ ਅਤੇ ਅਜਿਹਾ ਕਰਨ ਦੇ ਨਾਲ ਨਾਲ ਦੋਸ਼ ਲੱਗਦਾ ਕਿ ਸਾਡੇ ਇੱਕ ਗੁਰਦੁਆਰੇ ਦੇ ਪ੍ਰਧਾਨ ਦਾ ਕਤਲ ਵੀ ਕਰਵਾਇਆ ਜਾਂ ਕੀਤਾ ਹੈ ਜਾਂ ਸਿੱਧਾ ਜਾਂ ਸਿੱਧਾ ਕੋਈ ਨਾ, ਇਸ ਕਿਸਮ ਦੀ ਬਹੁਤ ਨੈਗੇਟਿਵਿਟੀ ਜੁੜੀ ਹੋਈ ਹੈ, ਜਿੱਥੇ ਕਿ ਕਾਰਨੀ ਸਾਹਿਬ ਦੀ ਸਿਫਤ ਹੋ ਰਹੀ ਹੈ ਕਿ ਉਹ ਭਾਰਤ ਨਾਲ ਰਿਲੇਸ਼ਨ ਬਿਹਤਰ ਕਰਨ ਦੀ ਇੱਛਾ ਦੇ ਨਾਲ ਕਦਮ ਪੁੱਟ ਰਹੇ ਨੇ, ਨਾਲ ਦੀ ਨਾਲ ਇਸ ਕਿਸਮ ਦੀਆਂ ਗੱਲਾਂ ਬਾਤਾਂ ਵੀ ਚੱਲ ਰਹੀਆਂ ਨੇ। You being a Punjabi, you being a background with the Shiromani Akali Dal, ਪੰਥਕ ਪਾਰਟੀ ਨਾਲ ਜੁੜਿਆ ਹੋਇਆ ਤੁਹਾਡਾ ਪਿਛੋਕੜ ਹੈਗਾ ਪਰਿਵਾਰ ਦਾ, ਤਾਂ ਇਸ ਦੇ ਮੁਤਲਕ ਤੁਹਾਨੂੰ ਹਰ ਪਲੇਟਫਾਰਮ ਦੇ ਉੱਤੇ ਗੱਲਾਂ ਸਾਫ਼ ਕਰ ਲੈਣੀਆਂ ਚਾਹੀਦੀਆਂ ਨੇ ਕਿ ਜੇਕਰ ਤੁਸੀਂ ਤਰੱਕੀ ਕਰਨੀ ਹੈ, ਜੇਕਰ ਤੁਸੀਂ ਪਾਰਟੀ ਦੀਆਂ ਜੜ੍ਹਾਂ ਮਜ਼ਬੂਤ ਕਰਨੀ ਹੈ ਤੇ ਬਾਹਰਲਿਆਂ ਦਾ ਵੀ ਤੁਹਾਨੂੰ ਖਿਆਲ ਕਰਨਾ ਪੈਣਾ, ਇਸ ਪਰਸੈਪਸ਼ਨ ਨੂੰ ਤੋੜਨਾ ਪੈਣਾ ਹੈ। ਅਖੀਰ ਤੇ ਆਪਣੀ ਗੱਲ ਨੂੰ ਕਨਕਲੂਡ ਕਰ ਦਿਓ, ਮੇਰੀ ਗੱਲ ਦੇ ਉੱਤੇ ਵੀ ਕਮੈਂਟ ਕਰ ਦਿਓ।
ਬਿਲਕੁਲ ਜੀ, ਮੋਦੀ ਸਾਹਿਬ ਔਰ BJP ਸਰਕਾਰ ਇਹ ਚਾਹੁੰਦੀ ਹੈ ਕਿ ਭਾਵੇਂ ਪੰਜਾਬੀ ਹੋਣ, ਭਾਵੇਂ ਕਿਸੇ ਹੋਰ ਸੂਬੇ ਤੋਂ ਹੋਣ, ਜਿੰਨੇ ਵੀ ਭਾਰਤ ਦੇ ਨਾਗਰਿਕ ਹੈ, ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਰਹਿੰਦੇ ਹੈ, ਉਹਨਾਂ ਦਾ ਚੰਗਾ ਹੀ ਸੋਚਦੀ ਹੈ BJP। ਇਸੇ ਕਰਕੇ ਜੇ ਭਾਰਤ ਦੇ ਰਿਲੇਸ਼ਨ ਦੂਜੇ ਕੰਟਰੀਜ਼ ਨਾਲ ਵਧੀਆ ਹੋਣਗੇ ਤਾਂ ਹੀ ਉਹ ਆਪਣੇ ਨਾਗਰਿਕਾਂ ਦੇ ਜਿਹੜੇ ਹੱਕ ਹੈਗੇ ਆ ਉਹਨਾਂ ਦੀ ਗੱਲਬਾਤ ਕਰ ਸਕੂਗੀ ਉਹਨਾਂ ਨਾਲ। ਸੋ ਰਿਲੇਸ਼ਨਸ ਇੰਪਰੂਵ ਹੋ ਰਹੇ ਆ, ਬਹੁਤ ਵਧੀਆ ਗੱਲ ਹੈ। ਤੁਸੀਂ ਪਿੱਛੇ ਜੇ ਦੇਖਿਆ ਹੋਣਾ ਕਿ ਜਦੋਂ ਰਸ਼ੀਆ ਯੂਕਰੇਨ ਦੀ ਵਾਰ ਲੱਗੀ ਸੀ, ਜਿਹੜੇ ਦੋ ਵਾਰਿੰਗ ਕੰਟਰੀ ਸੀ ਉਹਨਾਂ ਨੇ ਲੜਾਈ ਰੋਕ ਕੇ ਸਿਰਫ ਇੰਡੀਆ ਦੇ ਬੱਚਿਆਂ ਨੂੰ ਬਾਹਰ ਕੱਢਿਆ ਸੀਗਾ ਕੁਝ ਸਮੇਂ ਵਾਸਤੇ। ਸਪੈਸ਼ਲੀ ਉਹਨਾਂ ਨੇ ਲੜਾਈ ਰੋਕੀ ਸੀ ਇੰਡੀਆ ਦੇ ਬੱਚਿਆਂ ਵਾਸਤੇ, ਔਰ ਜਿਹੜੇ ਦੂਜੇ ਕੰਟਰੀਜ਼ ਦੇ ਬੱਚੇ ਸੀ ਉਸ ਟਾਈਮ ਭਾਰਤ ਦਾ ਝੰਡਾ ਚੱਕ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸੀ। ਸੋ ਜਿਹੜੀ ਇਹ ਡਿਪਲੋਮੇਸੀ ਹੁੰਦੀ ਹੈ, ਜਿਹੜੀ ਜਦੋਂ ਤੁਹਾਡੇ ਰਾਸ਼ਟਰ ਦੀ, ਤੁਹਾਡੇ ਦੇਸ਼ ਦੀ ਇਮੇਜ ਇੰਪਰੂਵ ਹੁੰਦੀ ਹੈ, ਉਹਦੇ ਨਾਲ ਨਾਗਰਿਕਾਂ ਨੂੰ ਫਾਇਦਾ ਹੁੰਦਾ। ਉੱਥੋਂ ਜਿਹੜੇ ਬੱਚੇ ਨਿਕਲੇ, ਇਰਰਿਸਪੈਕਟਿਵ ਹਿੰਦੂ ਸੀ, ਸਿੱਖ ਸੀ, ਗਰੀਬ ਸੀ, ਅਮੀਰ ਸੀ, ਉਹ ਨਿਕਲ ਕੇ ਆਏ। ਸੋ ਇਸੇ ਤਰ੍ਹਾਂ ਹੁਣ ਇਜ਼ਰਾਈਲ ਦੇ ਵਿੱਚ ਉਹਨਾਂ ਦੇਸ਼ਾਂ ਦੇ ਵਿੱਚ ਵੀ ਇੱਕ ਆਪਰੇਸ਼ਨ ਚੱਲ ਰਿਹਾ ਕਿ ਉੱਥੋਂ ਵੀ ਆਪਣੇ ਨਾਗਰਿਕ ਵਾਪਸ ਲੈ ਕੇ ਆਉਣੇ ਆ। ਸੋ ਜੇ ਦੂਜੇ ਕੰਟਰੀਜ਼ ਨਾਲ ਸਾਡੇ ਰਿਲੇਸ਼ਨਸ ਇੰਪਰੂਵ ਹੋਣਗੇ ਤਾਂ ਸਾਡੀ ਸਰਕਾਰ ਆਪਣੇ ਨਾਗਰਿਕਾਂ ਦਾ ਔਰ ਆਪਣੇ ਜਿਹੜੇ ਜਿਨ੍ਹਾਂ ਦਾ ਮੂਲ ਇੰਡੀਆ ਦੇ ਵਿੱਚ ਹੈਗਾ ਉਹਨਾਂ ਦਾ ਤਾਂ ਹੀ ਕੋਈ ਫਾਇਦਾ ਕਰ ਸਕੂ।
ਤੁਹਾਡਾ ਬਹੁਤ ਬਹੁਤ ਧੰਨਵਾਦ, ਸਮਾਂ ਕੱਢਿਆ। ਫੇਰ ਕਿਸੇ ਦਿਨ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ and you have done your homework well.